ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰ ਸਰਬ ਕਲਾ ਸਮਰੱਥ ਹਲ ਬੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਇਸ ਪ੍ਰਭ ਆਇਆ ਪਿਆ ਤਉ ਸਰਨਾਏ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਪੱਕੀ ਲਾਏ, ਗੁਰ ਪੂਰਾ ਜਿਨ ਸਿਮਰਿਆ ਸਹੀ ਤੈ ਨਿਹਾਲ।
ਗੁਰ ਪੂਰਾ ਨਾਨਕ ਨਾਮ ਅਰਾਧਣਾ ਕਾਰਜ ਆਵੈ ਰਾਸ, ਹਟੋ ਹੀਰਾ ਪਾਤਸ਼ਾਹ ਕਰੇ ਆਨ ਕੀ ਆਸ। ਤੇ ਨਾਲ ਸਾਈਂ ਸਤ ਪੱਖ ਰਵਿਦਾਸ। ਸਾਜਨ ਮੀਤ ਸਖਾ ਕਰੇ ਘਰ ਰਖਰ ਮਨ ਮੈਂ ਲੇਖ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਕਾਰਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਪਾਤਸ਼ਾਹ ਪਰਮੇਸ਼ਰ ਗੁਰੂ ਪਰਮੇਸ਼ਰ ਸਾਧ ਸੰਗਤ ਮਹਾਂਪੁਰਖ। ਸਾਧ ਸੰਗਤ ਜੀ ਬੇਨਤੀ ਕਰਦੇ ਹਾਂ ਮਹਾਰਾਜ ਜੀ ਨੂੰ ਕਿਰਪਾ ਕਰੋ ਕਿ ਆਪ ਜੀ ਜੋ ਅਕੱਥ ਕਥਾ ਹੈ ਉਹਨੂੰ ਵਿਚਾਰਨ ਦੀ ਤੇ ਸਮਝਣ ਦੀ ਸ਼ਕਤੀ ਬਖਸ਼ੋ। ਬੇਨਤੀ ਕਰਦੇ ਹਾਂ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਦਿਨ ਗੁਰੂ ਦਰਬਾਰ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਕੋਲ ਇੱਕ ਫਿਰਨਾ ਭੋਲੂ ਜੱਟੂ ਤੇ ਭੱਟੂ ਤਿਵਾੜੀ, ਇਹ ਬ੍ਰਾਹਮਣ ਦੇ ਜਾਤ ਦੇ ਆਏ ਮਹਾਰਾਜ ਕੋਲ। ਬੇਨਤੀ ਕੀਤੀ ਹੈ ਮਹਾਰਾਜ ਸਾਹਿਬ ਜੀ ਨੂੰ, ਮਹਾਰਾਜ ਜੀ ਅਸੀਂ ਗੰਗਾ ਇਸ਼ਨਾਨ ਕਰਨ ਵਾਸਤੇ ਗਏ ਸੀ, ਉਸੇ ਪ੍ਰਸੰਗ ਚੱਲ ਰਿਹਾ ਸੀ ਕਿ ਜਿਤਨੇ ਵੀ ਅਵਤਾਰ ਹੋਏ ਹਨ, ਦੇਵਤੇ ਹੋਏ ਹਨ, ਸਿੱਧ ਪੁਰਖ ਹੋਏ ਹਨ, ਜੋਗੀ ਆਦਿ ਹੋਏ ਹਨ, ਸਾਰਿਆਂ ਨੇ ਗੁਰੂ ਧਾਰਨ ਕੀਤੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਰ ਗੁਰੂ ਨਾਨਕ ਦੇਵ ਜੀ ਜੋ ਵੱਡੇ ਸ੍ਰੇਸ਼ਟ ਅਵਤਾਰ ਹੈ ਨਿਰੰਕਾਰ ਜੀ ਦੇ, ਜਿਨ੍ਹਾਂ ਨੇ ਆਪਣਾ ਵੱਖਰੇ ਪੰਥ ਤੋਰਿਆ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਨਾਂ ਦਾ ਗੁਰੂ ਕਿਹੜਾ ਹੋਇਆ ਹੈ ਜਿਸ ਤੋਂ ਉਹਨਾਂ ਨੇ ਉਪਦੇਸ਼ ਲਿਆ ਹੈ? ਆਪ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ। ਗੁਰੂ ਨਾਨਕ ਦੇਵ ਜੀ ਨੇ ਕਿਸੇ ਨੂੰ ਗੁਰੂ ਧਾਰਨ ਕੀਤਾ ਸੀ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਸਾਹਿਬ ਜੀ ਨੇ ਦੀ ਬ੍ਰਾਹਮਣ ਦੀ ਗੱਲ ਸੁਣੀ ਹੈ।
ਤੇ ਜਬ ਮਹਾਰਾਜ ਜੀ ਕਹਿ ਰਹੇ ਹਨ, ਭਾਈ ਗੁਰੂ ਨਾਨਕ ਦੇਵ ਜੀ ਹੈ ਜੋ ਗੁਰੂ ਪਰਮਾਤਮਾ, ਗੁਰੂ ਨਾਨਕ ਜੀ ਦਾ ਜੋ ਗੁਰੂ ਹੈ, ਪਰਮੇਸ਼ਰ ਹੈ, ਪਰਮਾਤਮਾ ਹੈ, ਜਿੱਥੇ ਕਿਸੇ ਦੇਵਤੇ ਅਥਵਾ ਸਿੱਧ ਗੁਰੂ ਦੀ ਪਹੁੰਚ ਨਹੀਂ ਹੈ। ਸਤਿਗੁਰੂ ਜੀ ਦੇ ਉਸ ਗੁਰੂ ਨੂੰ ਕਿਵੇਂ ਕੋਈ ਸਮਝ ਸਕਦਾ ਹੈ? ਗੁਰੂ ਨਾਨਕ ਦੇਵ ਜੀ ਆਪਣੇ ਗੁਰੂ ਦਾ ਵਰਣਨ ਇਸ ਤਰ੍ਹਾਂ ਕੀਤਾ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਅਪਰੰਪਰ ਪਾਰਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਸੋਰਠ ਮਹਲਾ ਪਹਿਲਾ, ਪਾਵਨ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ 599 ਦੇ ਸੁਸ਼ੋਭਿਤ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਭਾਈ ਗੁਰੂ ਨਾਨਕ ਦੇਵ ਜੀ ਦਾ ਜੋ ਗੁਰੂ ਹੈ, ਪਾਰਬ੍ਰਹਮ ਪਰਮੇਸ਼ਰ ਹੈ, ਜਿਹਦੀਆਂ ਪਾਤਸ਼ਾਹ ਦੇ ਲਈ ਉਹ ਸੰਸਾਰ ਵਿੱਚ ਆਏ ਸਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਸ ਸਿੱਖ ਮਹਾਰਾਜ ਜੀ ਕੋਲ ਡੱਲਾ, ਭਗੀਰਥ, ਜਾਪੂ ਦਿੰਨੇ ਵਾਲਾ ਇਹ ਸਿੱਖ ਮਿਲ ਕੇ ਗੁਰੂ ਜੀ ਕੋਲ ਆਇਆ, ਬੇਨਤੀ ਕਰ ਰਹੇ ਹਨ, ਮਹਾਰਾਜ ਜੀ, ਜੋ ਪੂਰਨ ਪਰਮੇਸ਼ਰ ਦਾ ਅਵਤਾਰ ਸਨ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਮੁੱਖ ਉਪਾਸਨਾ ਕਿਹੜੀ ਦੱਸੀ ਹੈ ਸਾਨੂੰ? ਅਸੀਂ ਨਿਰਗੁਣ ਦੀ ਉਪਾਸਨਾ ਕਰੀਏ ਕਿ ਸਰਗੁਣ ਦੀ ਉਪਾਸਨਾ ਕਰੀਏ? ਜੋ ਦਿਖਦਾ ਰੂਪ ਹੈ ਅਸੀਂ ਸਾਰੇ ਸੰਸਾਰ ਵਿੱਚ ਇਹ ਸਰਗੁਣ ਹੈ। ਜੋ ਨਿਰਗੁਣ ਹੈ, ਜੋ ਸਰਗੁਣ ਨਹੀਂ ਹੁੰਦਾ, ਉਹ ਸਰਗੁਣ ਸਾਰੇ ਨਿਰਗੁਣ ਸਰੂਪ ਹੁੰਦਾ ਹੈ। ਗੁਰੂ ਜੀ ਨੇ ਕਿਹਾ ਤੁਹਾਡਾ ਸੰਸਾਰ ਜਿਹੜਾ ਵਿਅਰਥ ਹੈ, ਸਵਾਲ ਵਿਅਰਥ ਹੈ, ਸੰਸਾਰ ਵਿਅਰਥ ਹੈ। ਕਹਿੰਦੇ ਕੋਈ ਅੰਤਰ ਨਹੀਂ ਹੈ ਨਿਰਗੁਣ ਤੇ ਸਰਗੁਣ ਵਿੱਚ ਕੋਈ। ਹੁਣ ਸੁਖਮਨੀ ਸਾਹਿਬ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਵਨ ਅੰਗ 290 ਦੇ ਸੁਖਮਨੀ ਸਾਹਿਬ ਦੇ ਵਿੱਚ ਸ਼ਲੋਕ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕ ਆਪੇ ਫਿਰ ਜਾਪ। ਪਰ ਹੁਣ ਆਪਣੀ ਇੱਛਾ ਕਰਕੇ ਆਪਣਾ ਸਰਗੁਣ ਸਰੂਪ ਧਾਰ ਕੇ ਜਗਤ ਦੀ ਸਾਰੀ ਮਰਿਆਦਾ ਨੂੰ ਚਲਾਉਂਦੇ ਹਨ। ਫਿਰ ਇੱਕ ਵਾਰ ਦੁਬਾਰਾ ਬੇਨਤੀ ਹੈ ਕਿ ਪਾਰਬ੍ਰਹਮ ਪਰਮੇਸ਼ਰ ਆਪਣੀ ਇੱਛਾ ਦੇ ਮੁਤਾਬਕ ਨਾ ਇਹ ਸਾਰੇ ਜਿਹੜੀ ਸ੍ਰਿਸ਼ਟੀ ਦਾ ਸਰਗੁਣ ਸਰੂਪ ਲੈ ਲੈਂਦੇ ਹਨ। ਉਹ ਜਗਤ ਦੀ ਜਿਹੜੀ ਮਰਿਆਦਾ ਉਹਨੂੰ ਚਲਾਉਂਦੇ ਹਨ। ਇਸ ਤਰ੍ਹਾਂ ਸਤਯੁਗ ਦੀ ਮਰਿਆਦਾ ਆਈ ਹੈ, ਉਹਦੇ ਬਾਅਦ ਫਿਰ ਦੁਆਪਰ ਤ੍ਰੇਤੇ ਦੀ ਆਈ ਹੈ, ਫਿਰ ਦੁਆਪਰ ਫਿਰ ਕਲਯੁਗ ਦੀ ਮਰਿਆਦਾ ਆਉਂਦਾ ਹੈ। ਇਸ ਤਰ੍ਹਾਂ ਉਹ ਸਰਗੁਣ ਸਰੂਪ ਧਾਰ ਲੈਂਦੇ ਹਨ ਮਹਾਰਾਜ ਜੀ ਨਿਰਗੁਣ ਤੋਂ। ਇਹ ਸਾਰਿਆਂ ਨੂੰ ਕਿਆ ਕਰਦੇ ਹਨ? ਸ੍ਰਿਸ਼ਟੀ ਦੀ ਪਾਲਣਾ ਕਰਦੇ ਹਨ, ਪਾਲਦੇ ਹਨ ਤੇ ਮਾਰਦੇ ਵੀ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਗੁਰੂ ਸਾਹਿਬ ਜੀ।
ਅਵਤਾਰ ਧਰ ਕੇ ਦੁਸ਼ਟਾਂ ਦਾ ਨਾਸ਼ ਕਰਦੇ ਹਨ, ਸੰਤਾਂ ਦੇ ਹਿਰਦੇ ਵਿੱਚ ਪ੍ਰਕਾਸ਼ ਕਰਦੇ ਹਨ। ਜਦੋਂ ਕੰਸ ਆਇਆ ਸੀ, ਕੰਸ ਕਿੰਨੀ ਦੁਨੀਆ ਤੰਗ ਕਰੀ ਉਸਨੇ, ਉਹਦੇ ਵਾਸਤੇ ਕ੍ਰਿਸ਼ਨ ਜੀ ਮਹਾਰਾਜ ਭੇਜੇ ਨਿਰੰਕਾਰ ਪਰਮੇਸ਼ਰ ਜੀ ਨੇ। ਤੇ ਰਾਵਣ ਨੂੰ ਮਾਰਨ ਵਾਸਤੇ ਦੁਆਪਰ ਦੇ ਵਿੱਚ ਨਾ ਤ੍ਰੇਤੇ ਦੇ ਅੰਦਰ ਸ਼੍ਰੀ ਰਾਮਚੰਦਰ ਜੀ ਆਏ ਹਨ। ਤੇ ਕੰਸ ਨੂੰ ਮਾਰਨ ਵਾਸਤੇ ਦੁਆਪਰ 'ਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਆਏ ਹਨ। ਤੇ ਕਲਯੁਗ ਦੇ ਵਿੱਚ ਸਾਰੀਆਂ ਸ਼ਕਤੀਆਂ ਲੈ ਕੇ ਨਿਰੰਕਾਰ ਨੇ ਪਰਮੇਸ਼ਰ ਜੀ ਗੁਰੂ ਨਾਨਕ ਆਪ ਆਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਸਤਯੁਗ ਵਿੱਚ ਵੀ ਹੈ, ਸਤਯੁਗ ਵਿੱਚ ਰੱਖਿਆ ਕਰੀ ਹੈ, ਹਰ ਯੁਗ ਯੁਗ ਭਗਤ ਪਾਇਆ ਪੈ ਰੱਖਦਾ ਰਾਮ ਰਾਜ। ਹਰਨਾਗ ਦੁਸ਼ਟਾਂ ਨੂੰ ਮਾਰਿਆ ਪ੍ਰਹਿਲਾਦ ਤਰਾਇਆ, ਹਰਨਾਗ ਦੁਸ਼ਟ ਨੂੰ ਮਾਰਿਆ ਏ ਪ੍ਰਹਿਲਾਦ ਨੂੰ ਤਰਾਇਆ ਮਹਾਰਾਜ ਜੀ ਨੇ। ਜੁਗੋਂ ਜੁਗੋਂ ਤੋਂ ਆਪਣੀ ਰੱਖਿਆ ਕਰਦੇ ਆਉਂਦੇ ਹਨ। ਸੰਤਾਂ ਨੂੰ ਇਹ ਦੁਸ਼ਟਾਂ ਨੂੰ ਮਾਰਦੇ ਹਨ ਮਹਾਰਾਜ ਜੀ, ਤੇ ਜਿਹੜੇ ਸੰਤ ਉਹਨਾਂ ਦੇ ਹਿਰਦੇ ਵਿੱਚ ਪ੍ਰਕਾਸ਼ ਕਰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਨਿਰੀਖਿਤ ਹੋ ਕੇ ਨਿਰਗੁਣ ਸਰੂਪ ਹੋ ਜਾਂਦਾ ਹੈ। ਨਿਰੀਖਿਤ ਆਪਣੀ ਮਰਜ਼ੀ ਦੇ ਅਨੁਸਾਰ ਪਰਮੇਸ਼ਰ ਹੈ ਜਿਹੜਾ ਨਿਰਗੁਣ ਤੋਂ ਸਰਗੁਣ ਹੋ ਜਾਂਦਾ ਹੈ। ਇੱਥੇ ਮਹਾਰਾਜ ਨੇ ਇੱਕ ਐਗਜ਼ਾਮਪਲ ਲਈ, ਜਦੋਂ ਰਾਜਾ ਨਾ ਕਹਿੰਦੇ ਆਪਣੇ ਸ਼ਸਤਰ ਵਸਤਰ ਸਾਰੇ ਪਹਿਨੇ ਹੋਏ ਦਰਬਾਰ 'ਚ ਬੈਠਦਾ ਹੈ। ਜਦੋਂ ਉਹ ਰਾਜਾ ਹੈ ਤੇ ਜਦੋਂ ਸ਼ਸਤਰ ਤਿਆਗ ਦਿੰਦਾ, ਬਸਤਰ ਲਾਹ ਦਿੰਦਾ ਹੈ, ਫਿਰ ਉਹ ਇਕੱਲਾ ਹੋ ਜਾਂਦਾ, ਇਕੱਲਾ ਆਪਣੀ ਮੌਤ ਦੇ ਵਿੱਚ। ਕਹਿਣ ਦਾ ਮਤਲਬ ਜਦ ਸਾਰਾ ਦਰਬਾਰ ਪਰਮੇਸ਼ਰ ਦਾ ਲੱਗਿਆ, ਬੱਚੇ ਜਿੰਨੇ ਵੀ ਸਾਰੇ ਸ੍ਰਿਸ਼ਟੀ ਹੈ, ਉਹਦੇ ਵਿੱਚ ਫਿਰ ਉਹ ਸਾਰਿਆਂ ਦੇ ਅੰਦਰ ਇੱਕ ਤੋਂ ਅਨੇਕ ਹੋਇਆ ਵਾ ਪਰਮੇਸ਼ਰ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਸ ਤਰ੍ਹਾਂ ਰਾਜਾ ਇਕੱਲਾ ਰਹਿ ਗਿਆ, ਉਹਨੇ ਸਾਰੇ ਪਾਸੇ ਧਾਰਦੇ ਆਪਣਾ, ਕੋਈ ਉਹਦੇ ਕੋਲ ਨਹੀਂ ਹੈ, ਪਰਜਾ ਪੁਰਜਾ ਕੁਛ ਨਹੀਂ ਕੋਲ, ਇਕੱਲਾ ਹੈ। ਉਹਨਾਂ ਨਿਰੰਕਾਰ ਜਦੋਂ ਆਪਣੀ ਮੌਜ ਵਿੱਚ ਆ ਜਾਂਦੇ ਹਨ ਨਾ, ਫਿਰ ਨਿਰਗੁਣ ਸਰੂਪ 'ਚ ਚਲੇ ਜਾਂਦੇ, ਸਰਵ ਸਰੂਪਾਂ ਨੂੰ ਸਮਾਪਤ ਕਰ ਦਿੰਦੇ ਮਹਾਰਾਜ ਜੀ। ਨਿਰਗੁਣ ਤੋਂ ਇਹ ਜਿਹੜੇ ਸਰੀਰ ਹੈ ਸਾਡੇ ਫਿਰ ਇਹ ਸਮਾਪਤ ਹੋ ਜਾਂਦੇ। ਪੈਦਾ ਕਰਨੇ ਵਾਲਾ ਵੀ, ਪਾਲਣੇ ਵਾਲਾ ਤੇ ਮਾਰਨੇ ਵਾਲਾ ਵੀ ਉਹੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਜਾਪ ਸਾਹਿਬ ਵਿੱਚ ਮਹਾਰਾਜ ਕਹਿੰਦੇ ਹਨ, ਖੇਲ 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 ਖੇਲਣ ਅੰਤ ਕੋ ਫਿਰੇ ਏਕ। ਕਹਿੰਦਾ ਖੇਲ ਖੇਲ ਕਰਕੇ ਉਹਦਾ ਖੇਲ ਹੋ ਜਾਂਦੇ ਹਨ। ਮਤਲਬ ਪਹਿਲਾਂ ਸ੍ਰਿਸ਼ਟੀ ਪੈਦਾ ਕਰ ਦਿੰਦੇ, ਫਿਰ ਇਸ ਸਮੇਤ ਸਮਾਪਤ ਕਰਕੇ ਫਿਰ ਆਪਣੇ ਆਪ ਰਹਿ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਜਿਹੜਾ ਨਿਰਗੁਣ ਸਰੂਪ ਉਹਦਾ ਫਿਰ ਦਿਖਾਈ ਨਹੀਂ ਦਿੰਦਾ ਪਰਮੇਸ਼ਰ ਦਾ, ਭਾਵੇਂ ਉਹ ਬਾਹਰ ਸਭਾ ਵਿੱਚ, ਹੁਣ ਰਾਜਾ ਭਾਵੇਂ ਸਭਾ ਵਿੱਚ ਬੈਠਾ ਹੈ, ਭਾਵੇਂ ਸਭਾ ਤੋਂ ਬਾਹਰ ਬੈਠਾ ਹੈ, ਜਿਹੜਾ ਕੋਈ ਉਹਦਾ ਨਾਮ ਲੈ ਕੇ ਉਹ ਕਰੂਗਾ, ਉਹ ਦੋਨਾਂ ਹੱਥਾਂ 'ਚ ਉਹਦੀ ਉਹ ਇੱਕ ਸਾਰ ਮਦਦ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰੂ ਨੇ ਫਰਮਾਨ ਕੀਤਾ ਹੈ ਕਿ ਭਾਈ ਤੁਸੀਂ ਇੱਦਾਂ ਕਰੋ, ਪਰਮੇਸ਼ਰ ਦਾ ਸਿਮਰਨ ਕਰਨਾ, ਭਾਵੇਂ ਨਿਰਗੁਣ ਸਰੂਪ ਹੋਵੇ ਭਾਵੇਂ ਸਰਗੁਣ ਸਰੂਪ ਹੋਵੇ, ਆਪਣਾ ਨਾਮ ਸੁਣ ਕੇ ਜਿਹੜਾ ਪਰਮੇਸ਼ਰ ਵਾਹਿਗੁਰੂ ਜੀ ਹਾਜ਼ਰ ਨਾਜ਼ਰ ਸਰਵ ਵਿਆਪਕ ਹੈ, ਜਦੋਂ ਉਹਦਾ ਆਪਾਂ ਨਾਮ ਜਪਾਂਗੇ, ਉਹਨੂੰ ਯਾਦ ਕਰਾਂਗੇ ਤਾਂ ਸਾਡਾ ਜ਼ਰੂਰ ਸਹਾਇਤਾ ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਨਿਰਗੁਣ ਬ੍ਰਹਮ ਹੈ ਸਾਰੇ ਸਰੀਰਾਂ ਵਿੱਚ ਰਮਿਆ ਹੋਇਆ ਹੈ, ਨਿਰਗੁਣ ਹੈ। ਜਿਹੜੇ ਸਾਡੇ ਅੰਦਰ ਹੈ ਨਾ, ਆਪਾਂ ਨੂੰ ਬੁਲਾ ਰਿਹਾ, ਉਹ ਨਿਰਗੁਣ ਹੈ, ਅਥਾਹ ਸ਼ਕਤੀ ਹੈ ਉਹਦੇ ਵਿੱਚ। ਤੇ ਕਿਤੇ ਸੂਰਜ ਉਹਨੂੰ ਚਲਾ ਰਿਹਾ ਮਾਰ ਕਿੰਨੀ ਗਰਮੀ ਪੈਦਾ ਹੋ ਰਹੀ ਸੂਰਜ ਤੋਂ, ਫਿਰ ਵੀ ਵਿੱਚ ਸੂਰਜ ਚਲਾ ਰਿਹਾ ਉਹਨੂੰ ਵੀ। ਜਦੋਂ ਮੰਨ ਲਓ ਜੇ ਬਰਫ਼ ਪਈ ਵੀ ਠੰਡ ਪੈ ਰਹੀ ਬਹੁਤ ਜ਼ਿਆਦਾ, ਤਾਂ ਵੀ ਉੱਥੇ ਵੀ ਆਪ ਹੈ ਮਹਾਰਾਜ, ਉੱਥੇ ਜਾਮ ਨਹੀਂ ਹੋ ਜਾਂਦੇ ਉਹ, ਤੇ ਸੂਰਜ ਵਿੱਚ ਪਿਘਲ ਨਹੀਂ ਜਾਂਦੇ ਮਹਾਰਾਜ ਜੀ। ਉਹ ਵੀ ਤਾਂ ਸ਼ਕਤੀ ਹੈ, ਅਥਾਹ ਅਪਾਰ ਸ਼ਕਤੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਗੁਣ ਬ੍ਰਹਮ ਸਾਰੇ ਸਰੀਰਾਂ ਵਿੱਚ ਰਮਿਆ ਹੋਇਆ ਹੈ, ਉਸ ਤੋਂ ਬਿਨਾਂ ਕੋਈ ਸਥਾਨ ਹੈ ਹੀ ਨਹੀਂ ਹੈ। ਉਹ ਸਾਰੇ ਉਹਦਾ ਨਾਮ ਸਰਵ ਵਿਆਪਕ ਹੈ। ਉਹ ਜਿਹੜਾ ਉਹਨੂੰ ਸਿਮਰਨ ਕਰਦਾ ਹੈ, ਸੰਸਾਰ ਸਮੁੰਦਰ ਹੈ ਜਿਹੜਾ ਦੂਸਰਾ ਸਮੁੰਦਰ ਹੈ, ਸੰਸਾਰ ਸਾਗਰ ਹੈ, ਇਹਨੂੰ ਸਿਖਾਇਆ ਤੇ ਜੇ ਨਾਮ ਜਪ ਕੇ ਉਹ ਤਰਿਆ ਜਾ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਦੇ ਕੋਲ ਨਾਉ, ਭੋਲੂ, ਜੱਟੂ ਅਤੇ ਮੂਲਾ ਚਾਰੇ ਸਿੱਖ ਮਿਲ ਕੇ ਆਏ, ਨਮਸਕਾਰ ਕਰ ਰਹੇ ਮਹਾਰਾਜ ਜੀ। ਪਤਾ ਲੱਗਾ ਹੈ ਕਿ ਅਸੀਂ ਕਿਸੇ ਸ਼ਬਦ ਦੇ ਅਧਿਕਾਰੀ ਹਾਂ, ਵੀ ਸਾਨੂੰ ਕਿਹੜਾ ਸ਼ਬਦ ਹੈ ਜਿਹਦੇ ਵਿੱਚ ਸਾਨੂੰ ਜਪਣਾ ਚਾਹੀਦਾ ਹੈ। ਅਸੀਂ ਕਰਮ ਕਰਨ ਦੇ ਅਧਿਕਾਰੀ ਹਾਂ ਜਾਂ ਉਪਾਸਨਾ ਦੇ ਜਾਂ ਗਿਆਨ ਦੇ, ਇਹ ਤਿੰਨ ਚੀਜ਼ਾਂ ਹੈ। ਇੱਕ ਤਾਂ ਕਰਮ ਕਰਦੇ ਹਾਂ ਅਸੀਂ, ਕਰਮ ਕਰ ਕਰ ਕੇ ਫਿਰ ਉਪਾਸਨਾ ਕਰਦੇ ਹਾਂ, ਉਪਾਸਨਾ ਭਗਤੀ ਕਰਕੇ ਫਿਰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਨੂੰ ਨਿਰਣਾ ਕਰਕੇ ਸਮਝਾਓ, ਸਾਨੂੰ ਕਿਸ ਤਰ੍ਹਾਂ ਪਤਾ ਲੱਗੇ, ਕਿਸ ਤਰ੍ਹਾਂ ਅਸੀਂ ਪਰਖ ਸਕੀਏ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਹਿਲਾ ਨੰਬਰ ਦੱਸ ਰਹੇ ਵਾਲੇ, ਜਿਹੜਾ ਗੁਰੂ ਸਿੱਖਾਂ ਦੀ ਸੇਵਾ ਕਰਦਾ ਹੈ, ਗੁਰਬਾਣੀ ਪੜ੍ਹਨ ਸੁਣਨ ਵਿੱਚ ਪ੍ਰੇਮ ਰੱਖਦਾ ਹੈ, ਪਰਮੇਸ਼ਰ ਵਾਸਤੇ ਜੇ ਹਰ ਸਮੇਂ ਪਰਮੇਸ਼ਰ ਵੱਲ ਲੱਗਿਆ ਰਹਿੰਦਾ ਹੈ, ਜਪਦਾ ਹੈ, ਮੰਦੇ ਕਰਮਾਂ ਦਾ ਤਿਆਗ ਕਰ ਦਿੰਦਾ, ਐਸਾ ਪੁਰਸ਼ ਕਰਮਾਂ ਦਾ ਅਧਿਕਾਰੀ ਸਮਝੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਸ਼ੁਭ ਕਰਮ ਹੈ ਮਹਾਰਾਜ ਜੀ ਕਹਿੰਦਾ। ਜਿਹੜਾ ਗੁਰਸਿੱਖ ਨਾਮ ਜਪਦਾ ਹੈ, ਇਹ ਧਰਮ ਦੀ ਕਿਰਤ ਵੀ ਕਰਦਾ ਹੈ, ਦਸਵੰਧ ਵੀ ਦਿੰਦਾ ਹੈ, ਇਹ ਪ੍ਰੇਮੀਆਂ ਦੀ ਸੇਵਾ ਸੰਭਾਲ ਵੀ ਕਰਦਾ ਹੈ, ਉਹ ਜਿਹੜਾ ਪੁਰਸ਼ ਉਪਾਸਨਾ ਦਾ ਅਧਿਕਾਰੀ ਹੁੰਦਾ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਹਿਲਾਂ ਕਰਮਾਂ ਬਾਰੇ ਦੱਸਿਆ, ਦੂਸਰਾ ਉਪਾਸਨਾ, ਤੇ ਤੀਸਰਾ ਹੈਗਾ ਗਿਆਨ। ਜਿਹੜਾ ਪੁਰਸ਼ ਗੁਰਬਾਣੀ ਪੜ੍ਹਨ ਸੁਣਨ ਸਮੇਂ ਵਿਚਾਰ ਕਰਦਾ ਹੈ, ਬਾਣੀ ਦੀ ਵਿਚਾਰ ਕਰਦਾ ਹੈ, ਮੰਦੇ ਕਰਮਾਂ ਦਾ ਤਿਆਗ ਕਰ ਦਿੰਦਾ ਹੈ ਤੇ ਵਿਸ਼ਿਆਂ ਵਿਕਾਰਾਂ ਵੱਲੋਂ ਆਪਣੇ ਮਨ ਨੂੰ ਉਹਨੇ ਮੋੜ ਲਿਆ ਹੈ। ਜਗਤ ਨੂੰ ਦੁੱਖ ਰੂਪ ਜਾਣ ਕੇ ਸਾਰੇ ਵਿਹਾਰ ਕਿਹਾਰ ਉਸ ਨੂੰ ਫਿੱਕੇ ਲੱਗਦੇ ਹਨ, ਜਿੰਨੇ ਵਿਹਾਰ ਹੋ ਰਹੇ ਸਾਰੇ ਸੰਸਾਰ ਦੇ ਵਿੱਚ, ਇਹ ਨਾਮ ਤੋਂ ਬਗੈਰ ਉਹਨੂੰ ਫਿੱਕੇ ਲੱਗਦੇ ਹਨ। ਉਹ ਇਹ ਸੱਤ ਹਰ ਸੱਤ ਦੀ ਵਿਚਾਰ ਕਰਦਾ ਵੀ ਸੱਤ ਕਿਆ ਜੀ ਹੈ? ਸੱਤ ਨਾਮ ਪਰਮੇਸ਼ਰ ਹੈ। ਸੱਤ ਨਾਮ ਦਾ ਮਤਲਬ ਹੋਂਦ ਹੈ, ਸਦਾ ਰਹਿਣੇ ਵਾਲਾ ਹੈ, ਆਦਿ ਵਿੱਚ ਵੀ ਹੈ, ਮੱਧ ਵਿੱਚ ਵੀ ਹੈ, ਅੰਤ ਵਿੱਚ ਵੀ ਹੈ। ਦਸਵੇਂ ਪਿਤਾ ਵੀ ਕਹਿ ਰਹੇ ਹਨ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੱਚ ਕਿਆ ਹੈ ਉਹਨੂੰ ਪਤਾ ਸੱਚ ਪਤਾ ਲੱਗਦਾ ਵੀ ਸੱਚ ਕਿਆ ਚੀਜ਼, ਉਹਦੇ ਨਾਲ ਜੁੜਨਾ ਆਪਣਾ ਸੱਚ। ਹੁਣ ਗੁਰੂ ਮਹਾਰਾਜ ਦਾ ਜਿਹੜਾ ਗੁਰਬਾਣੀ ਸਾਰੀ ਸੱਚ ਹੈ ਵੀ ਭਾਈ ਵਿਕਾਰਾਂ ਨੂੰ ਛੱਡ ਲਓ ਤੇ ਪਰਮੇਸ਼ਰ ਵਿੱਚ ਆਪਾਂ ਨੇ ਕਿਤੇ ਲੀਨ ਵੀ ਹੋਣਾ, ਜੋ ਪੈਦਾ ਚੀਜ਼ ਉਹਨੇ ਜਾਣਾ ਵੀ ਹੈ। ਇਸ ਕਰਕੇ ਤਿਆਰੀ ਕਰੋ ਸੱਚ ਦੀ, ਸੱਚ ਨਾਲ ਜੁੜਦੇ ਜਾਓ, ਝੂਠ ਦਾ ਤਿਆਗ ਕਰਦੇ ਜਾਣਾ। ਮਹਾਰਾਜ ਕਹਿੰਦੇ ਸੱਤ ਅਸੱਤ, ਅਸੱਤ ਕਹਿੰਦੇ ਝੂਠ ਨੂੰ, ਵਿਚਾਰ ਕਰਦਾ ਹੈ। ਇਸ ਤਰ੍ਹਾਂ ਉਹਨੂੰ ਫਿਰ ਗਿਆਨ ਦਾ ਅਧਿਕਾਰੀ ਜਾਣੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਰਿਆਂ ਨੂੰ ਉੱਪਰ ਨਿਰਣਾ ਕਰਕੇ ਮਹਾਰਾਜ ਨੇ ਦੱਸਿਆ ਹੈ, ਕਹਿੰਦੇ ਤੁਸੀਂ ਇਸ ਤਰ੍ਹਾਂ ਤਿੰਨੇ ਜਾਣੇ ਆਪਣੇ ਆਪਣੇ ਗਿਆਨ ਕਰਮ ਕਰਨ ਦੇ ਅਧਿਕਾਰੀ ਹੈ ਪਹਿਲਾਂ, ਤੇ ਦੂਸਰੇ ਹੈ ਕਿ ਉਪਾਸਨਾ ਕਰਨ ਦੇ, ਫਿਰ ਤੀਸਰੇ ਹੈ ਗਿਆਨ ਹੋ ਜਾਂਦਾ ਉਹਨਾਂ ਨੂੰ। ਸਾਰੇ ਅਧਿਕਾਰਾਂ ਦੇ ਉੱਪਰ ਗੁਰਬਾਣੀ ਹੈ, ਕਹਿੰਦੇ ਗੁਰਬਾਣੀ ਅਤੇ ਸਿੱਖਾਂ ਨੂੰ ਸਾਰੇ ਅਧਿਕਾਰਾਂ ਦੇ ਯੋਗ ਜਾਣੋ, ਉਚਾਰਨ ਕਰੋ।
ਸਤਿਨਾਮ ਸ੍ਰੀ ਗੁਰੂ ਸਾਹਿਬ ਜੀ।
ਹੁਣ ਪੁੱਛਦੇ ਗੁਰੂ ਜੀ ਪਾਸੋਂ ਨਿਰਣਾ ਕਰਨ ਤੋਂ ਸਿੱਖ ਆਏ ਹਨ। ਕਹਿੰਦੇ ਆਪਣੇ ਸਿੱਖ ਆਏ ਆਪਣੇ ਅਧਿਕਾਰਾਂ ਦੇ ਕਰਮ ਕਰਕੇ ਕਰਮ ਗਤੀ ਨੂੰ ਪ੍ਰਾਪਤ ਹੋ ਗਏ ਹਨ, ਜਿਹੜੇ ਉੱਪਰ ਅਧਿਕਾਰ ਦੱਸੇ ਹਨ। ਇੱਕ ਦਿਨ ਗੁਰੂ ਜੀ ਪਾਸ ਚਾਰ ਸਿੱਖ ਚਤਰਦਾਸ, ਮੂਲਾ, ਆੜੂ ਅਤੇ ਗਾੜੂ ਇਹ ਆਏ ਮਹਾਰਾਜ ਜੀ ਕੋਲ। ਬੇਨਤੀ ਕੀਤੀ ਹੈ, ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ ਜੀ ਕਿ ਤੁਹਾਡਾ ਜਿਹੜਾ ਉਪਦੇਸ਼ ਹੈ, ਉਪਦੇਸ਼ ਨੂੰ ਕਮਾ ਕੇ ਨਾ ਸਿੱਖ ਤੜਕੇ ਉੱਠਦੇ ਹਨ, ਕਿਆ ਕਰਦੇ? ਸ਼ੁਭ ਕਰਮ ਕਰਦੇ। ਸ਼ੁਭ ਕਰਮ ਕਿਹੜਾ? ਪਾਠ ਪੂਜਾ ਕਰਦੇ ਹਨ ਤੇ ਵਾਹਿਗੁਰੂ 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 ਸਿਮਰਨ ਵੀ ਕਰਦੇ ਹਨ। ਰੱਬ ਜੀ ਦਾ ਮਤ ਹੈ ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਇੱਕ ਜਗ੍ਹਾ ਦੇ ਨਾਲ ਨਾਨਕ ਸੁੱਚਿਆਂ ਦੇ ਉਠਾਲ। ਸ਼ਲੋਕ ਮਹਲਾ ਪਹਿਲਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਅੰਗ 83 ਦੇ ਸੁਸ਼ੋਭਿਤ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹਦਾ ਮਤਲਬ ਜਿਹੜਾ ਉੱਪਰ ਸ਼ਬਦ ਦੱਸਿਆ ਮਹਾਰਾਜ ਜੀ ਨੇ, ਸੁੱਤਿਆਂ ਨੂੰ ਮਹਾਰਾਜ ਜੀ ਨੇ ਜਿਹੜੇ ਸੁੱਤੇ ਸੁੱਤੇ ਇਨਸਾਨ ਹੈ ਨਾ, ਸੁੱਤੇ ਬੰਦੇ ਹੁੰਦੇ ਜਿਹੜੇ ਉਹਦੇ ਪਿਆਰੇ, ਜਿਹੜੇ ਉਹਦੇ ਨਾਲ ਹਰ ਟਾਈਮ ਜੁੜੇ ਰਹਿੰਦੇ ਹਨ ਨਾ, ਉਹਨਾਂ ਨੂੰ ਉਠਾਲ ਕੇ ਫਿਰ ਉਹ ਦੇ ਦਿੰਦਾ ਹੈ, ਉਹਨਾਂ ਨੂੰ ਉਠਾਲ ਦਿੰਦਾ ਹੈ ਵੀ ਦਾਤਾਂ ਲੈ ਲਓ। ਦਾਤ ਕਾਹਦੀ? ਨਾਮ ਜਪੋ, ਸਿਮਰਨ ਕਰੋ, ਪੂਜਾ ਕਰੋ, ਪਾਠ ਕਰੋ, ਸ਼ੁਭ ਕਰਮ ਕਰੋ। ਮਹਾਰਾਜ ਜੀ ਉਹਨਾਂ ਨੂੰ ਉਠਾਲ ਕੇ ਸਾਰੀਆਂ ਚੀਜ਼ਾਂ ਵਸਤੂਆਂ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜੇ ਜਾਗਦੇ ਹਨ ਉਹ ਖਾਲੀ ਵੀ ਰਹਿ ਜਾਂਦੇ, ਮਹਾਰਾਜ ਜੀ ਕਹਿੰਦਾ। ਹੁਣ ਬਹੁਤ ਫਿਰ ਕਹੇ ਮਾਰਨ ਕਹਿੰਦੇ ਇਸ ਤਰ੍ਹਾਂ ਤਰ੍ਹਾਂ ਸਾਨੂੰ ਜਾਗ ਸੁੱਤੇ ਰਹਿਣਾ ਚਾਹੀਦਾ, ਜਾਗਣਾ ਨਹੀਂ ਚਾਹੀਦਾ ਹੈ। ਮਹਾਰਾਜ ਜੀ ਕਹਿੰਦੇ ਇਹ ਗੱਲ ਨਹੀਂ ਹੈ, ਇਹਦਾ ਮਤਲਬ ਤੁਸੀਂ ਸਮਝਿਆ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਤਾਂ ਮਹਾਰਾਜ ਜੀ ਕਹਿੰਦੇ ਵਿੱਦਿਆ ਦਾ ਹੰਕਾਰ ਕਰਕੇ ਨਾ ਉਹ ਉਹਨਾਂ ਨੂੰ ਹੰਕਾਰ ਧਾਰਨ ਕਰ ਲੈਂਦੇ ਹਨ, ਪੰਡਿਤ ਹੋ ਜਾਂਦੇ ਹਨ ਤੇ ਕਿਸੇ ਸਾਧੂ ਸੰਤ ਦੀ ਉਹ ਮਤਲਬ ਉਹਨਾਂ ਦੀ ਪੂਜਾ, ਮਤਲਬ ਉਹਨਾਂ ਦੇ ਕੋਲ ਜਾਂਦੇ ਨਹੀਂ ਹੈ। ਜਿਹੜੇ ਸੰਤ ਹੈ, ਸੰਤ ਜਵਾਬੈ ਨਾਮ, ਰਾਮ ਜੋ ਦਾਤਾ ਮੁਰਗੋ ਸੰਤ ਜਵਾਬੈ ਰਾਮ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਸੰਤ ਰਾਮ ਜੋ ਦਾਤਾ ਮੁਰਗੋ ਸੰਤ ਜਵਾਬੈ ਨਾਮ, ਸਤ ਨਾਮ ਸੰਤਾਂ ਤੋਂ ਬਗੈਰ ਗੱਲ ਨਹੀਂ ਬਣਨੀ ਹੈ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੰਤਾਂ ਨੇ ਬਚਨ ਕਰ ਦੇਣਾ, ਉਹ ਕਮਾਣਾ ਆਪਨ ਬਚਨ ਕੀਤਾ, ਉਹ ਬਚਨ ਗੁਰਬਾਣੀ ਦਾ, ਗੁਰੂ ਦਾ ਬਚਨ ਹੈ ਉਹ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ, ਗੁਰੂ ਦੀ ਕਿਰਪਾ ਨਾਲ ਫਿਰ ਤਰ ਜਾਣਾ ਹੁੰਦਾ ਹੈ। ਆਪਾਂ ਗੁਰਬਾਣੀ ਪੜ੍ਹ ਪੜ੍ਹ ਰਹੇ ਨਾ, ਇਹ ਸੰਤ ਮਹਾਂਪੁਰਸ਼ ਹੈ ਜਿਹੜੇ, ਉਹਨਾਂ ਦੀ ਬੜੀ ਮਹਿਮਾ ਕਰੀ ਹੈ ਸ੍ਰੀ ਸੁਖਮਨੀ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ।
ਕਹਿੰਦੇ ਭਾਈ ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਉਚਾਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਤਾਂ ਕਹਿੰਦੇ ਪੰਡਤ ਬਣ ਜਾਂਦੇ, ਪੜ੍ਹ ਪੜ੍ਹ ਕੇ ਬੜਾ ਹੰਕਾਰ ਧਾਰ ਲੈਂਦੇ ਤੇ ਸੰਤਾਂ ਕੋਲ ਸੇਵਾ ਵਿੱਚ ਜਾਂਦੇ ਨਹੀਂ ਹੈਗੇ ਉਹ। ਤੇ ਦੂਏ ਨੰਬਰ ਤੇ ਮਹਾਰਾਜ ਜੀ ਕਹਿੰਦੇ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੜ੍ਹੇ ਲਿਖੇ ਜਿਹੜੇ ਉਪਦੇਸ਼ ਨਹੀਂ ਮੰਨਦੇ ਆ ਉਹ। ਦੂਸਰੇ ਪਾਸੇ ਜਿਹੜੇ ਅਨਪੜ੍ਹ ਆ, ਦੇਖੋ ਮਹਾਰਾਜ ਜੀ ਉਹ ਸਮਝਾ ਰਹੇ ਨੇ, ਕਹਿੰਦੇ ਉਹਨਾਂ ਦੇ ਅੰਦਰ ਹੰਕਾਰ ਹੀ ਨਹੀਂ ਹੈ। ਜਿਹੜੇ ਅਨਪੜ੍ਹ ਹੈ, ਹੰਕਾਰ ਵੀ ਨਹੀਂ ਹੈ, ਉਹ ਗੁਰੂ ਕੋਲ ਜਾਂਦੇ ਆ, ਸੰਤਾਂ ਦੀ ਸੇਵਾ ਵੀ ਕਰਦੇ ਹਨ। ਕਹਿੰਦਾ ਜਾਗਦੇ ਆ, ਕਹਿੰਦਾ ਪਰਮੇਸ਼ਰ ਵੱਲੋਂ ਉਹ ਜਾਗਦੇ ਜਾਗਦੇ ਸੁੱਤੇ ਗੱਲ ਚੱਲ ਰਹੀ ਹੈ ਨਾ, ਜਾਗਦੇ ਤਾਂ ਹੋਏ ਜਿਹੜੇ ਸੰਤਾਂ ਕੋਲ ਜਾਂਦੇ ਆ, ਸੇਵਾ ਕਰਦੇ ਹਨ ਤੇ ਜੋ ਦੱਸਦੇ ਆ ਉਹਨਾਂ ਦਾ ਬੱਚੇ ਨੇ ਉਹਨੂੰ ਕਮਾਈ ਕਰਦੇ ਆ, ਫਿਰ ਗੁਰੂ ਦੀ ਕਿਰਪਾ ਨਾਲ ਉਤਰ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹੀ ਪਰਮੇਸ਼ਰ ਵੱਲੋਂ ਜਾਗਦੇ ਹਨ ਜੋ ਸੇਵਾ ਵਿੱਚ ਲੱਗਦੇ ਹਨ, ਤੇ ਸੁੱਤਿਆਂ ਨੂੰ ਉਹਨੂੰ ਉਠਾਲ ਦਿੰਦੇ ਆ ਮਹਾਰਾਜ ਜੀ ਦਾ ਮਤਲਬ ਇਹ ਹੋ ਗਿਆ। ਤੇ ਜਿਹੜੇ ਹੁਣ ਜਾਗਦੇ ਉਹਨਾਂ ਉਹ ਖਾਲੀ ਰਹਿ ਜਾਂਦੇ ਆ, ਕਿਉਂ? ਉਹਨਾਂ ਦਾ ਜਿਹੜਾ ਮਨ ਹੈ ਹੰਕਾਰੀ ਹੋ ਗਿਆ ਹੈ ਤੇ ਬੇਕਾਰੀ ਹੋ ਗਿਆ ਹੈ। ਇਸ ਤਰ੍ਹਾਂ ਆਪਣੇ ਆਪ ਨੂੰ ਮਨ ਵਡਿਆਈ ਵਿੱਚ ਫਸ ਗਏ ਹਨ ਵੀ ਮੈਂ ਤਾਂ ਬੜਾ ਹੋ, ਮੇਰੇ ਇਹਦੇ ਮੂਲ ਮੰਤਰ ਆ ਗਿਆ ਨਾ ਮੇਰੇ ਵਰਗੇ ਦੇ, ਉਹ ਹੰਕਾਰੀ ਨਹੀਂ ਰਹਿਣ ਦਿੰਦਾ, ਮੇਰੇ ਵਰਗੇ ਤਾਂ ਹੈ ਕੋਈ ਨਹੀਂ ਹੈ। ਇਸ ਤਰ੍ਹਾਂ ਦੇ ਫਸ ਜਾਂਦੇ ਆ, ਮਤਲਬ ਆਪਣੇ ਆਪ ਵਿੱਚ ਚੱਕਰ ਜਾਂ ਹੰਕਾਰ ਵਿੱਚ ਜਦੋਂ ਉਹ ਸੁੱਤੇ ਹੈਗੇ ਜਿਹੜਾ ਪੁਰਸ਼ ਹੰਕਾਰੀ ਹੋ ਗਿਆ ਨਾ, ਗੁਰਬਾਣੀ ਪੜ੍ਹ ਪੜ੍ਹ ਕੇ ਜਾਂ ਹੋਰ ਇਸ ਤਰ੍ਹਾਂ, ਫਿਰ ਉਹ ਹੰਕਾਰੀ ਹੈ। ਮਹਾਰਾਜ ਜੀ ਕਹਿੰਦੇ ਉਹ ਗੁਰੂ ਮਹਾਰਾਜ ਜੀ ਦਾ ਮਾਰਗ ਤਾਂ ਕਹਿੰਦੇ ਨਾਨਕ ਨੀਵੇਂ ਨੂੰ ਚੱਲਣ ਲੱਗੇ ਨੇ ਦਿੱਤੀ ਵਾਓ ਵੀ ਨੀਵਾਂ ਹੋ ਕੇ ਮੇਰੇ ਕੋਲ ਆ ਜਾ, ਫਲ ਨੀਵਿਆਂ ਰੁੱਖੋਂ ਲਾ ਦੇ, ਸਿੰਬਲਾ ਉੱਚਾ ਹੋ ਕੇ ਮਾਣ ਨਾ ਕਰੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਪਰਮੇਸ਼ਰ ਹੈ ਪੜ੍ਹਿਆ ਹੋਇਆ ਉਹਦੀ ਸੁਰਤ ਵਿੱਚ ਹੁੰਦਾ ਨਹੀਂ ਹੈ, ਉਹ ਹੈ ਨਹੀਂ ਹੈ, ਉਹ ਸੁੱਤੇ ਹਨ। ਮਹਾਰਾਜ ਜੀ ਦਾ ਕਿਰਪਾ ਦ੍ਰਿਸ਼ਟੀ ਦਾਤ ਤੋਂ ਖਾਲੀ ਰਹਿ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜੇ ਅਨਪੜ੍ਹ ਹੈ ਮਹਾਰਾਜ ਕਹਿੰਦੇ ਸਹਿਜ ਨਾਲ ਪਰਮੇਸ਼ਰ ਵੱਲ ਲੱਗ ਜਾਂਦੇ ਹਨ, ਜਾਗਦੇ ਹਨ, ਉਹ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਦੇ ਦਾਤ ਪ੍ਰਾਪਤ ਕਰ ਲੈਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਦੱਸ ਰਹੇ ਵੀ ਵਾਹਿਗੁਰੂ ਮੰਤਰ ਸਿਮਰਨ ਕਰਨਾ। ਚਾਰ ਮਹਾਰਾਜ ਜੀ ਕੋਲ ਕਿਰਨਾ, ਚੰਗਾ ਤੇ ਜੇਠਾ ਤਿੰਨ ਜਣੇ ਮਿਲ ਕੇ ਗੁਰੂ ਜੀ ਕੋਲ ਆਏ ਹਨ। ਨਮਸਕਾਰ ਕਰਕੇ ਬੇਨਤੀ ਕੀਤੀ ਹੈ ਮਹਾਰਾਜ ਸਾਹਿਬ ਜੀ, ਕਈ ਪੁਰਸ਼ ਰਾਮ ਦਾ ਨਾਮ ਸਿਮਰਨ ਕਰਦੇ ਆ, ਰਾਮ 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 ਰਾਮ, ਕਹਿੰਦੇ ਉਹ ਰਾਮ ਦਾ ਸਿਮਰਨ ਕਰਦੇ ਹਨ। ਹੁਣ ਕਈ ਕਹਿੰਦੇ ਕ੍ਰਿਸ਼ਨ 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 ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ, ਉਹਦਾ ਜਾਪ ਕਰਦੇ ਹਨ। ਕਈ ਕਹਿੰਦੇ ਘਨ ਸ਼ਾਮ, ਘਨਸ਼ਾਮ ਦਾ, ਕਈ ਕਹਿੰਦੇ ਓਮ ਓਮ ਓਮ, ਕਈ ਸੋਹਮ ਦਾ ਜਾਪ ਕਰਦੇ ਹਨ। ਮਹਾਰਾਜ ਜੀ ਕਹਿੰਦੇ ਸਾਨੂੰ ਕਿਹੜਾ ਜਾਪ ਕਰਨਾ ਚਾਹੀਦਾ ਹੈ? ਸਾਰੇ ਨਾਮੇ ਪਰਮੇਸ਼ਰ ਹਉ ਬਲਿਹਾਰੀ ਜਾਊਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੈ ਮਹਾਰਾਜ ਜੀ ਬਸੰਤ ਰਾਗ ਦੇ ਵਿੱਚ, ਹਉ ਬਲਿਹਾਰੀ ਜਾਊਂ ਜੇਤੇ ਤੇਰੇ ਨਾਮ ਹੈ। ਤੁਹਾਡੇ ਜਿਹਦੇ ਨਾਮ ਹੈ ਪਰਮੇਸ਼ਰ ਦਾ, ਪਰਮੇਸ਼ਰ ਦੇ ਕਾਰ ਜੀ ਅਸੀਂ ਬਲਿਹਾਰ ਜਾਂਦਾ ਮੈਂ ਗੁਰੂ ਨਾਨਕ ਦਾ ਵੀ ਇੰਨਾ ਨੀਵਾਂ, ਗੁਰੂ ਨਾਨਕ ਨੀਵਾਂ ਤੇਰੇ ਲੱਗੇ ਨੇ ਤੱਤੀ ਵਾਓ, ਨੀਵਾਂ ਹੋ ਕੇ ਚੱਲਦੇ ਦੇਖੋ ਮਹਾਰਾਜ ਸਾਨੂੰ ਸਿਖਾ ਰਹੇ ਹਨ ਸਾਰੇ ਚੀਜ਼ਾਂ ਕਿ ਭਾਈ ਨੀਵਾਂ ਹੋ ਕੇ ਚੱਲ ਪੈ, ਨਹੀਂ ਤਾਂ ਸਿੰਪਲ ਵਾਲਾ ਸਿੰਪਲ ਨੂੰ ਫਲ ਫੀਕੇ ਫੁੱਲ ਕੋਈ ਕੰਮ ਨਾ ਆਵੇ। ਪਤ ਜੋ ਸਿੰਪਲ ਰੁਖੜੇ ਦੇ ਪੰਛੀ ਆਉਂਦੇ ਹਨ ਅੜੀ ਉੜੀ ਆਸਾ ਕਰਕੇ ਵੀ ਬੜੇ ਸੋਹਣੇ ਫਲ ਲੱਗੇ ਹਨ, ਪਰ ਉਹਦੇ ਗਾਲਾ ਜਿਹੜਾ ਉਹਦੇ ਵਿੱਚ ਹੁੰਦਾ ਉਹ ਕਾਟਨ ਹੁੰਦੀ ਹੈ, ਕਾਟਨ ਨੂੰ ਉਹ ਗਲ 'ਚ ਫਸ ਜਾਂਦੇ ਫਿਰ ਮਰ ਜਾਂਦੇ ਆ ਵਿਚਾਰੇ। ਉਹ ਆਉਂਦੇ ਤਾਂ ਦੂਰੋਂ ਦੇਖ ਕੇ ਆ ਪਰ ਫਸ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਜਿਹੜਾ ਇਹ ਸੰਸਾਰ ਹੈ, ਇਹ ਮਾਇਆ ਹੈ ਮਹਾਰਾਜ ਬੜੀ ਪ੍ਰਬਲ ਹੈ, ਇਹਦੇ ਵਿੱਚ ਫਸ ਕੇ ਸਾਡਾ ਇਹ ਹਾਲ ਹੋ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਕਹਿੰਦੇ ਇਹ ਤੋਂ ਬਚਣੇ ਵਾਸਤੇ ਸਾਨੂੰ ਹੁਣ ਪੁੱਛ ਲਿਆ ਮਹਾਰਾਜ ਕਹਿੰਦੇ ਮਹਾਰਾਜ ਅਸੀਂ ਰਾਮ ਨਾਮ ਦਾ ਸਿਮਰਨ ਕਰੀਏ, ਹਰੇ ਕ੍ਰਿਸ਼ਨ ਦਾ ਕਰੀਏ, ਕੋਈ ਹੋਰ ਓਮ ਦਾ ਕਰੀਏ, ਸੋਹਮ ਦਾ ਕਰੀਏ, ਕਿਹੜਾ ਕਰੀਏ? ਮਹਾਰਾਜ ਸਾਨੂੰ ਦੱਸਣਾ ਕਰੋ, ਬੇਨਤੀ ਕਰੀਏ ਉਹਨਾਂ ਨੇ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਕਹਿੰਦੇ ਭਾਈ ਬੇੜੀ ਕੋਈ ਵੀ ਹੋਵੇ, ਜਿਹੜੇ ਨਦੀ ਨੂੰ ਪਾਰ ਕਰਨੇ ਵਾਸਤੇ ਆ ਦਰਿਆ ਨੂੰ, ਜਿਹੜੀ ਬੇੜੀ ਹੈ ਨਾ, ਕੋਈ ਵੀ ਹੋਵੇ, ਤੁਸੀਂ ਜਿਹੜੀ ਮਰਜ਼ੀ ਬੇੜੀ 'ਚ ਬੈਠੋ ਉਹਨੇ ਪਾਰ ਲੰਘਾ ਦੇਣਾ ਹੈ ਤੁਹਾਨੂੰ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਪਰਮੇਸ਼ਰ ਦੇ ਸਾਰੇ ਨਾਮ ਹੈ ਜਿਹੜੇ ਜਿਸਨੇ ਵੀ ਗੁਰੂ ਤੋਂ ਉਪਦੇਸ਼ ਲਿਆ ਹੈ। ਹੁਣ ਸਿੱਖ ਪੰਥ ਦੇ ਵਿੱਚ ਪੰਜ ਪਿਆਰੇ ਵਾਹਿਗੁਰੂ ਮੰਤਰ ਦੇ ਦਿੰਦੇ ਹਨ। ਦਸ਼ਮੇਸ਼ ਪਿਤਾ ਜੀ ਨੇ ਆਪੇ ਗੁਰੂ ਚੇਲਾ ਬਾਬਾ ਗੋਬਿੰਦ ਸਿੰਘ ਆਪੇ ਗੁਰੂ ਚੇਲਾ, ਆਪੇ ਗੁਰੂ ਮਹਾਰਾਜ ਆਪੇ ਚੇਲਾ ਹਨ। ਉਹਨਾਂ ਨੇ ਮੰਤਰ ਸਾਨੂੰ ਵਾਹਿਗੁਰੂ ਮੰਤਰ ਦਿੱਤਾ, ਆਪਾਂ ਉਹੀ ਜਪਣਾ ਹੈ। ਜੇ ਕਹੋਗੇ ਉਹ ਤਾਂ ਰਾਮ ਨਾਮ ਜਪ ਰਿਹਾ, ਨਹੀਂ ਦੇਖੋ ਭਾਈ ਮਹਾਰਾਜ ਕਲੀਅਰ ਕਰਤਾ ਉਰੇ, ਜਿਹੜਾ ਵੀ ਸਾਨੂੰ ਗੁਰੂ ਨੇ ਮੰਤਰ ਦਿੱਤਾ ਉਹ ਜਪਣਾ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੇਖੋ ਬੱਚਿਆਂ ਦੀ ਕਿੰਨੀ ਕਿਰਪਾ ਹੋਈ ਵੀ ਹੈ, ਰੋਜ਼ਾਨਾ ਸਤਿਨਾਮ ਵਾਹਿਗੁਰੂ ਉਚਾਰਨ ਕਰਦੇ ਹਨ ਤੇ ਕੋਈ ਬਾਹਰ ਦਾ ਕੋਈ ਨਾ ਕੋਈ ਸੁਣਦਾ, ਉਹ ਦਰਬਾਰ ਸਾਹਿਬ ਵਿੱਚ ਬਹਿ ਕੇ ਸੁਣਦੇ ਹਨ। ਜਿਹੜਾ ਰਸਨਾ ਨਾਲ ਬੋਲਦਾ ਉਹ ਰਸਨਾ ਪਵਿੱਤਰ ਹੋ ਜਾਂਦੀ ਹੈ, ਕੰਨ ਜਿਹੜੇ ਉਹ ਵੀ ਪਵਿੱਤਰ ਹੋ ਜਾਂਦਾ ਹੈ। ਤੇ ਜਿਹਨਾਂ ਦਾ ਧਿਆਨ ਰਸਨਾ ਤੇ ਆ ਗਿਆ, ਕੰਨ ਤੇ ਆ ਗਿਆ, ਸ਼ਰਵਣ ਤੇ ਆ ਗਿਆ, ਬੋਲਣੇ ਤੇ ਆ ਗਿਆ, ਤੇ ਉਹਨਾਂ ਜਿਹੜਾ ਮਨ ਨਿਰਮਲ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਸ਼ਬਦ ਆਉਂਦਾ, ਰਿਮ ਝਿਮ ਵਰਸੈ ਅੰਮ੍ਰਿਤ ਧਾਰਾ, ਰਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਮਨ ਪੀਣ ਸੁਣ ਸ਼ਬਦ ਵਿਚਾਰਾ। ਜਿਹੜੇ ਸ਼ਬਦੀ ਵਿਚਾਰ ਹੈ ਨਾ ਚੱਲ ਰਹੀ, ਇਹਨੂੰ ਮਨ ਫਿਰ ਕੰਨਾਂ ਨਾਲ ਹੀ ਪੀਂਦਾ ਹੈ, ਸੁਣ ਸੁਣ ਕੇ ਰਸਨਾ ਬੋਲਦੀ ਹੈ, ਪਵਿੱਤਰ ਹੋ ਜਾਂਦੀ ਹੈ। ਤਿਲ ਤਿਲ ਕਰ ਕੱਟੇ ਜੋ ਜਪੈ ਨਾ ਨਾਮ, ਕਹਿੰਦੇ ਰਸਨਾ ਤਿਲ ਤਿਲ ਕਰਕੇ ਕੱਟ ਦੇਣੀ ਚਾਹੀਦੀ ਤੇ ਨਾਮ ਨਹੀਂ ਜਪਣੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦਾ ਨਾਮ ਜਿਹੜਾ ਗੁਰੂ ਦਿੰਦਾ ਹੈ ਉਹ ਸਾਰਥਕ ਹੈ, ਉਹ ਸਮੁੰਦਰ ਸਾਗਰ ਤੋਂ ਇਨਸਾਨ ਨੂੰ ਪਾਰ ਕਰਾ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਭੂ ਗੁਰੂ ਨਾਨਕ ਸਾਹਿਬ ਜੀ ਨੇ ਵਾਹਿਗੁਰੂ ਦਾ ਮੰਤਰ ਉਪਦੇਸ਼ ਦਿੱਤਾ ਹੈ ਤੇ ਸਿੱਖਾਂ ਵਾਸਤੇ ਸਦਾ ਹੀ ਵਾਹਿਗੁਰੂ ਦਾ ਨਾਮ ਸਿਮਰਨ ਕਰਨਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੇਖੋ ਕਿੱਡੀ ਬੜੀ ਗੱਲ ਹੁਣ ਮਹਾਰਾਜ ਸਾਨੂੰ ਅੱਗੇ ਜਾ ਕੇ ਸਮਝਾਤੀ ਹੈ, ਭਾਈ ਦੌੜ ਭੱਜ ਕਰਨ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਟਿਕ ਕੇ ਨਾ ਕਹਿੰਦੇ ਥਿਰ ਘਰ ਬੈਸੋ ਹਰਜਨ ਪਿਆਰੇ। ਥਿਰ ਘਰ ਜਿਹੜਾ ਤੇਰਾ ਘਰ ਉਹਦੇ ਅੰਦਰ ਥਿਰ ਕੇ ਬਹਿ, ਸਟੈਡੀ ਹੋ ਗਿਆ ਬਹਿ, ਸਟੈਡੀ, ਸਾਵਧਾਨ ਹੋ ਜਾ। ਥਿਰ ਘਰ ਬੈਸੋ ਹਰਜਨ ਪਿਆਰੇ, ਇਹ ਹਰੀ ਜਨ ਕੇ ਪਿਆਰੇ ਥਿਰ ਘਰ ਹੋ ਗਏ, ਸਥਿਰ ਹੋ ਕੇ ਬਹਿ ਜਾ। ਸਤਿਗੁਰ ਤੁਮਰੇ ਕਾਜ ਸਵਾਰੇ, ਕਹਿੰਦੇ ਤੇਰੇ ਕਾਜ ਸਵਾਰੋ ਸਤਿਗੁਰੂ। ਦੁਸ਼ਟ ਦੂਤ ਪਰਮੇਸ਼ਰ ਮਾਰਵੇ, ਤੇਰੇ ਪਰਮੇਸ਼ਰ ਜਿਹੜੇ ਦੁਸ਼ਟ ਦੂਤ ਹੈ ਪਰਮੇਸ਼ਰ ਨੇ ਮਾਰ ਦੇਣੇ ਉਹ। ਜਨ ਕੀ ਪੈਜ ਰੱਖੀ ਕਰਦਾ, ਜਿਹੜਾ ਆਪਣਾ ਜਨ ਹੈ ਉਹਦੀ ਇੱਜ਼ਤ ਰੱਖਦੇ ਹਨ, ਰਾਖੀ ਕਰਦੇ ਹਨ। ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਰਾਮ ਰਜੇ ਰੰਗ ਬੂਟਾ ਮਾਰਿਆ ਪ੍ਰਹਿਲਾਦ ਤਰਾਇਆ। ਅਹੰਕਾਰੀ ਨਿੰਦਾ ਪਿੱਠ ਦੇ ਨਾਮਦੇਵ ਮੁਖ ਲਾਇਆ, ਹੰਕਾਰੀ ਨੂੰ ਪਿੱਠ ਦੇ ਨਾਮਦੇਵ ਨੂੰ ਮੁਖ ਨਾਲ ਲਾ ਲਿਆ ਆਪਣੇ ਪਾਸੇ। ਜਨ ਨਾਨਕ ਐਸਾ ਸੇਵਿਆ ਅੰਤ ਲੈ ਛਡਾਇਆ। ਕਈਆਂ ਨੇ ਐਸਾ ਪਰਮੇਸ਼ਰ ਦਾ ਨਾਮ ਸਿਮਰਿਆ ਹੈ, ਅੰਤ ਨੂੰ ਉਹਨਾਂ ਨੂੰ ਛਡਾ ਲੈਂਦੇ ਹਨ, ਪਰਮ ਗਤੀ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਾਈ ਵਾਹਿਗੁਰੂ ਜਿਹੜੇ ਮੰਤਰ ਜਪਦੇ ਆ ਨਾ, ਇਹਦੇ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਭਾਈ ਸਿੱਖ ਤੇਰੇ ਸਾਰੇ ਕਾਰਜ ਪੂਰਨ ਹੋ ਜਾਣਗੇ ਅਤੇ ਸਦਾ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪ ਦੀ ਰਹਿਮਤ ਬਖਸ਼ਿਸ਼ ਦੀ ਕਥਾ ਦੀ ਵਿਚਾਰ ਹੋਈ ਹੈ। ਸਾਡੇ ਅੰਦਰ ਆਪ ਦਾ ਜੋ ਸ਼ਬਦ ਹੈ, ਆਪ ਦੇ ਚਰਨਾਂ ਦਾ ਪ੍ਰਕਾਸ਼ ਸਾਡੇ ਅੰਦਰ ਹੋ ਜਾਵੇ। ਜੋ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਜਨਮ ਜਨਮਾਂ ਤੋਂ ਪਿਆ ਹੈ ਉਹ ਦੂਰ ਹੋ ਜਾਵੇ, ਤਾਂ ਕਿ ਜੋ ਆਪ ਦੇ ਚਰਨਾਂ ਦੀ ਲਾਈਟ ਹੈ ਉਹਦੇ ਨਾਲ ਸਾਡੀ ਪ੍ਰੀਤੀ ਲੱਗ ਜਾਵੇ।
ਇਸ ਤਰ੍ਹਾਂ ਸਾਡੇ ਬੱਚਿਆਂ ਤੇ ਕਿਰਪਾ ਕਰੋ ਮਹਾਰਾਜ ਸਾਹਿਬ ਜੀ। ਇਹ ਜਿਹੜੇ ਪ੍ਰੋਗਰਾਮ ਇੱਦਾਂ ਦੇ ਚੱਲਦੇ ਹਨ, ਉਹ ਆਪ ਰਹਿਮਤ ਕਰਾ ਕੇ ਕਰਾਉਂਦੇ ਰਹੋ। ਗੁਰੂ ਮਹਾਰਾਜ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਆਪ ਜੀ ਦਾ ਕੋਟਾਨ ਧੰਨਵਾਦ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ, ਪਾਰ ਪਰਮੇਸ਼ਰ ਦਾ, ਗੁਰੂ ਪਰਮੇਸ਼ਰ ਦਾ, ਸਾਧੂ ਪੁਰਸ਼ਾਂ ਦਾ, ਮਹਾਂਪੁਰਸ਼ਾਂ ਦਾ, ਸਤ ਸੰਗਤ ਦਾ, ਬੱਚਿਆਂ ਦਾ, ਜੋ ਅੰਦਰ ਸਰਵਣ ਕਰ ਰਹੇ ਹਨ ਦਰਬਾਰ ਸਾਹਿਬ ਜੀ, ਜੋ ਬਾਹਰ ਵੀ ਕਰਦੇ ਹਨ, ਸਾਰਿਆਂ ਦਾ ਧੰਨਵਾਦ ਹੈ ਜੀ। ਇਹ ਖੇਡ ਪਰਮੇਸ਼ਰ ਜੀ ਆਪ ਕਰਾਉਂਦੇ ਹਨ। ਲੇਖੇ ਕਿਤ ਨਾ ਛੁਟੀਐ ਖਿਨ ਭੁੱਲਣਹਾਰ, ਬਖਸ਼ਣਹਾਰ ਬਖਸ਼ਣਾ, ਨਾਨਕ ਪਾਰ ਉਤਾਰ ਕਰਕੇ ਲਿਖ ਸੇਵਾ ਬਾਦਾ ਮਹਾਰਾਜ ਜੀ। ਬੱਚਿਆਂ ਨੂੰ ਆਪ ਦੀ ਰਹਿਮਤ ਹੋਵੇ, ਕਿਰਪਾ ਪਈ ਰਹੇ, ਕਿ ਆਪ ਦੀ ਕਿਰਪਾ ਸ਼ਕਤੀ ਸਾਨੂੰ ਕਿਰਪਾ ਸਾਡੇ ਤੇ ਆਪ ਜੀ ਕਰੋ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਤੁਹਾਡੀ ਕਿਰਪਾ 'ਚ ਮਹਾਰਾਜ ਜੀ ਇੰਨੇ ਸੁੱਖ ਹੈ, ਕੋਈ ਦੱਸ ਨਹੀਂ ਸਕਦਾ ਹੈ। ਤੇ ਸਾਨੂੰ ਆਪਣੇ ਕਿਰਪਾ ਦਾ ਦਾਨ ਬਖਸ਼ਿਆ ਕਰੋ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਤੇ ਇਹਦੇ ਕਥਨ ਵਿਰਾਮ ਦੇਣ ਦੀ ਬੇਨਤੀ ਕਰਦਾ ਹਾਂ ਮਹਾਰਾਜ ਜੀ। ਤੇ ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ